ਕਿਆਮਤ ਦੀ ਇੱਕ ਨਿਸ਼ਾਨੀ ਇਹ ਵੀ ਹੁੰਦੀ ਹੈ ਕਿ ਝੂਠੇ ਲੋਕਾਂ ਦੀ ਇੱਜ਼ਤ ਹੁੰਦੀ ਹੈ ਤੇ ਸੱਚੇ ਲੋਕ ਜਲੀਲ ਹੁੰਦੇ ਹਨ। ਨੰਬਰ 2, ਚਾਰ ਚੀਜ਼ਾਂ ਸੰਭਾਲ ਕੇ ਰੱਖੋ, ਕਾਮਯਾਬੀ ਤੁਹਾਡੇ ਹੱਥਾਂ ਵਿੱਚ ਹੋਵੇਗੀ: ਨਿਤਨੇਮ ਵਿੱਚ ਦਿਲ, ਤਨਹਾਈ ਵਿੱਚ ਸੋਚ, ਲੋਕਾਂ ਵਿੱਚ ਜ਼ੁਬਾਨ ਤੇ ਰਸਤੇ ਵਿੱਚ ਨਜ਼ਰ। ਨੰਬਰ 3, ਬਰੀਕ ਦੰਦਾਂ ਵਾਲੀ ਔਰਤ ਨਜ਼ਰ ਤੋਂ ਤੇਜ਼ ਹੁੰਦੀ ਹੈ। ਬਰੀਕ ਅਤੇ ਖੁੱਲ੍ਹੇ ਦੰਦ ਖੂਬਸੂਰਤੀ ਦੀ ਨਿਸ਼ਾਨੀ ਹੁੰਦੀ ਹੈ। ਨੰਬਰ 4, ਸਿਰ ਦੇ ਵਾਲ ਜੇਕਰ ਅੱਗੇ ਤੋਂ ਸਫੇਦ ਹੋਣੇ ਸ਼ੁਰੂ ਹੋ ਜਾਣ ਤਾਂ ਇਹ ਖੁਸ਼ਨਸੀਬੀ ਅਤੇ ਅਕਲਮੰਦੀ ਦੀ ਨਿਸ਼ਾਨੀ ਹੈ। ਨੰਬਰ 5, ਜੇਕਰ ਸੱਜੇ ਖੱਬੇ ਤੋਂ ਚਿੱਟੇ ਹੋ ਜਾਣ ਵਾਲ ਤਾਂ ਇਹ ਸੁੱਖ ਦੀ ਨਿਸ਼ਾਨੀ ਹੈ। ਜੇਕਰ ਕਿਸੇ ਇਨਸਾਨ ਨੂੰ ਤੁਸੀਂ ਪਿਆਰ ਕਰਦੇ ਹੋ, ਉਹ ਉਸ ਨੂੰ ਪਾਉਣਾ ਚਾਹੁੰਦੇ ਹੋ ਤਾਂ ਉਸ ਨੂੰ ਦੱਸ ਦਿਓ, ਕਿਉਂਕਿ ਜ਼ਿੰਦਗੀ ਮੌਕੇ ਘੱਟ ਤੇ ਧੋਖੇ ਜ਼ਿਆਦਾ ਦਿੰਦੀ ਹੈ। ਨੰਬਰ 7, ਮੂੰਹ ਨਾਲ ਨਹੁੰ ਕੱਟਣ ਵਾਲਾ ਵਿਅਕਤੀ ਨੂੰ ਬਹੁਤ ਬਿਮਾਰੀਆਂ ਲੱਗਦੀਆਂ ਹਨ। ਨੰਬਰ 8, ਚਾਰ ਚੀਜ਼ਾਂ ਸਰੀਰ ਨੂੰ ਕਮਜ਼ੋਰ ਕਰ ਦਿੰਦੀਆਂ ਹਨ। ਨੰਬਰ 1, ਘੱਟ ਖਾਣਾ। ਨੰਬਰ 2, ਸਰੀਰ ਵਿੱਚ ਖੂਨ ਨਿਕਲਣਾ। ਨੰਬਰ 3, ਜ਼ਿਆਦਾ ਦੇਰ ਬਾਥਰੂਮ ਵਿੱਚ ਰਹਿਣਾ। ਨੰਬਰ 4, ਸੂਰਜ ਛਪਣ ਤੋਂ ਬਾਅਦ ਜਲਦੀ ਸੌਂ ਜਾਣਾ। ਨੰਬਰ 9, ਜ਼ਿਆਦਾ ਪਿਆਸ ਲੱਗਣ, ਇਹ ਸਰੀਰ ਦੀ ਤੰਦਰੁਸਤ ਹੋਣ ਦੀ ਨਿਸ਼ਾਨੀ ਹੈ। ਨੰਬਰ 10, ਸਵੇਰੇ ਸਵੇਰੇ ਉੱਠਣ ਤੋਂ ਬਾਅਦ ਬਾਥਰੂਮ ਨਾ ਆਵੇ ਤਾਂ ਸਿਹਤ ਖਰਾਬ ਹੋਣ ਦੀ ਨਿਸ਼ਾਨੀ ਹੈ। ਨੰਬਰ 11, ਬਾਥਰੂਮ ਰੁਕ ਰੁਕ ਕੇ ਆਉਣਾ, ਇਹ ਸਰੀਰ ਕਮਜ਼ੋਰ ਹੋਣ ਦੀ ਨਿਸ਼ਾਨੀ ਹੈ। ਨੰਬਰ 12, ਅੱਖਾਂ ਦੇ ਦੁਆਲੇ ਛੇਤੀ ਕਾਲੇ ਹੋ ਜਾਣਾ ਤੇ ਉਮਰ ਢਲਣ ਦੀ ਨਿਸ਼ਾਨੀ ਹੈ। ਨੰਬਰ 13, ਸਿਰ ਵਿੱਚ ਦਾਣੇ ਨਿਕਲਣ ਆਉਣ ਤਾਂ ਦਿਮਾਗ ਕਮਜ਼ੋਰ ਹੋਣ ਦੀ ਨਿਸ਼ਾਨੀ ਹੈ। ਨੰਬਰ 14, ਤਿੰਨ ਚੀਜ਼ਾਂ ਨੂੰ ਹਮੇਸ਼ਾ ਕਾਬੂ ਵਿੱਚ ਰੱਖੋ: ਗੁੱਸਾ, ਜ਼ੁਬਾਨ ਤੇ ਨਫ਼ਰਤ। ਨੰਬਰ 15, ਤਿੰਨ ਚੀਜ਼ਾਂ ਨੂੰ ਹਮੇਸ਼ਾ ਖਿਆਲ ਰੱਖੋ: ਈਮਾਨ, ਸੱਚਾਈ ਤੇ ਨੇਕੀ ਦਾ। ਨੰਬਰ 16, ਤਿੰਨ ਚੀਜ਼ਾਂ ਨੂੰ ਹਮੇਸ਼ਾ ਯਾਦ ਰੱਖੋ: ਸਲਾਹ, ਅਹਿਸਾਨ ਤੇ ਮੌਤ। ਨੰਬਰ 17, ਤਿੰਨ ਚੀਜ਼ਾਂ ਲਈ ਲੜੋ: ਧਰਮ, ਦੇਸ਼ ਅਤੇ ਹੱਕ।
ਨੰਬਰ 18, ਤਿੰਨ ਚੀਜ਼ਾਂ ਦਾ ਅਹਿਸਾਨ ਕਰੋ: ਮਾਤਾ, ਪਿਤਾ, ਗੁਰੂ ਤੇ ਕਾਨੂੰਨ। ਨੰਬਰ 19, ਪੈਰਾਂ ਵਿੱਚ ਸੋਜ ਆ ਜਾਣਾ ਗੁਰਦੇ ਵਿੱਚ ਪੱਥਰੀ ਹੋਣ ਦੀ ਨਿਸ਼ਾਨੀ ਹੈ। ਨੰਬਰ 20, ਅੱਖਾਂ ਦਾ ਪੀਲਾ ਪੈ ਜਾਣਾ ਬਿਮਾਰੀ ਆਉਣ ਦੀ ਨਿਸ਼ਾਨੀ ਹੈ। ਨੰਬਰ 21, ਚਾਰ ਚੀਜ਼ਾਂ ਸਰੀਰ ਨੂੰ ਮੋਟਾ ਕਰ ਦਿੰਦੇ ਹਨ। ਨੰਬਰ 1, ਰੇਸ਼ਮੀ ਕੱਪੜੇ ਪਾਉਣਾ। ਨੰਬਰ 2, ਹਜ਼ਮ ਹੋਣ ਵਾਲੀਆਂ ਚੀਜ਼ਾਂ ਖਾਣਾ, ਬੇਫਿਕਰੇ ਹੋਣਾ। ਨੰਬਰ 4, ਹਮੇਸ਼ਾ ਖੁਸ਼ ਰਹਿਣਾ। ਨੰਬਰ 22, ਸੌਣ ਤੋਂ ਪਹਿਲਾਂ ਸੋਚਣ ਦੀ ਆਦਤ ਹੈ ਤਾਂ ਤੁਹਾਡਾ ਦਿਮਾਗ ਕਮਜ਼ੋਰ ਹੋ ਰਿਹਾ ਹੈ, ਇਸ ਤੋਂ ਪਰਹੇਜ਼ ਕਰੋ। ਨੰਬਰ 23, ਪਿਸ਼ਾਬ ਰੁਕ-ਰੁਕ ਕੇ ਆਉਣਾ ਮੈਦਾ ਦਾ ਖਰਾਬ ਹੋਣ ਦੀ ਨਿਸ਼ਾਨੀ ਹੈ। ਨੰਬਰ 24, ਕਿਸੇ ਦੇ ਲਈ ਦਰਵਾਜ਼ਾ ਖੋਲ੍ਹਣਾ ਜਾਂ ਕਿਸੇ ਔਰਤ ਦੇ ਲਈ ਸੀਟ ਨੂੰ ਖਾਲੀ ਛੱਡਣਾ ਜਾਂ ਆਪਣੀ ਸੀਟ ਨੂੰ ਛੱਡਣਾ, ਇਹ ਚੰਗੇ ਸੰਸਕਾਰਾਂ ਦੀ ਨਿਸ਼ਾਨੀ ਹੈ। 25ਵਾਂ ਅਤੇ ਲਾਸਟਵਾਂ, ਇਨਸਾਨ ਨੂੰ ਅਹਿਮੀਅਤ ਦੇਣਾ, ਕਿਉਂਕਿ ਅਮੀਰ ਤੋਂ ਗਰੀਬ ਅਤੇ ਗਰੀਬ ਤੋਂ ਅਮੀਰ ਹੋਣ ਨੂੰ ਸਮਾਂ ਨਹੀਂ ਲੱਗਦਾ। ਇਸ ਕਰਕੇ ਤੁਸੀਂ ਇਨਸਾਨ ਨੂੰ ਜ਼ਿਆਦਾ ਅਹਿਮੀਅਤ ਦਿਆ ਕਰੋ। ਜੇਕਰ ਅੱਜ ਦੀਆਂ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਫਿਰ ਆਪਾਂ ਇਸ ਦਾ ਪਾਰਟ 2 ਲੈ ਕੇ ਆਵਾਂਗੇ। ਧੰਨਵਾਦ।